ਰਹਿਣ ਦੀ ਪਰਮਿਸ਼ਨ ਨਾ ਹੋਵੇ, ਕੋਲੇ ਯੂਰੋ ਨਾ ਹੋਣ ਤੇ ਟ੍ਰੇਨ ਦੇ ਵਿੱਚ ਟਿਕਟ ਕਰਨ ਵਾਸਤੇ, ਸਫ਼ਰ ਕਰਨ ਵਾਸਤੇ ਟਿਕਟ ਨਾ ਹੋਵੇ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਹੈ ਵੀਰੋ, ਸਭ ਠੀਕ ਠਾਕ ਹੋ? ਤੇ ਬਾਈ ਜੀ ਅੱਜ ਆਪਾਂ ਇੱਕ ਗੱਲ ਕਰਦੇ ਹਾਂ, ਇੱਕ ਕੱਲ ਦੀ ਨਾ ਲਗਭਗ ਪੋਸਟ ਬੜੀ ਵਾਇਰਲ ਹੋ ਰਹੀ ਹੈ, ਫੋਟੋ ਜਿਹੜੀ ਜਰਮਨ ਦੇ ਵਿੱਚ ਹੈ, ਕਿਸੇ ਆਪਣੇ ਵੀਰ ਪੰਜਾਬੀ ਕੋਈ ਵੀ ਇੰਡੀਅਨ ਭਰਾ ਦੀ ਹੈ ਤੇ ਉਹਦੇ ਨਾਲ ਕੋਈ ਸੈਲੀਬ੍ਰਿਟੀ ਬੈਠੀ ਹੈ, ਵੀ ਜਿਵੇਂ ਕੋਈ ਕਿਸੇ ਸੀਰੀਜ਼ ਦੀ ਹੀਰੋਇਨ ਲਾ ਲਓ, ਵੀ ਜਿਹਦੇ ਵਾਸਤੇ ਵੀ ਲੋਕ ਬਹੁਤ ਫੋਟੋ ਵਾਸਤੇ ਵੀ ਪਲੀਜ਼ ਬਿਤੇ ਜੋ ਵੀ ਵੀ ਸਾਡੇ ਨਾਲ ਇੱਕ ਫੋਟੋ ਹੋ ਜੇ, ਇੱਕ ਬਿਲਡ ਹੋ ਜੇ। ਤੇ ਉਹ ਵੇਖੋ ਉਹ ਉਹਦੇ ਉਹ ਬਾਅਦ ਜਿਹੜਾ ਨਾਲ ਬੰਦਾ ਬੈਠਾ ਇਹਦੇ ਸੈਲੀਬ੍ਰਿਟੀ ਦੇ, ਉਸ ਬੰਦੇ ਨੂੰ ਇਸ ਚੀਜ਼ ਬਾਰੇ ਕੁਝ ਨਹੀਂ, ਕਿਉਂਕਿ ਉਹਨੂੰ ਪਤਾ ਹੀ ਨਹੀਂਗਾ ਵੀ ਕੌਣ ਹੈ ਜਾਂ ਕਿਵੇਂ। ਚਲੋ ਉਹ ਤਾਂ ਬਾਅਦ ਦੀਆਂ ਗੱਲਾਂ, ਉਹ ਇੱਕ ਜਦੋਂ ਆਪਾਂ ਕਿਸੇ ਨੂੰ ਜਾਣਦੇ ਹੀ ਨਹੀਂਗਾ, ਆਪਾਂ ਨੂੰ ਉਹਦੇ ਬਾਰੇ ਕੀ ਪਤਾ ਹੈ। ਅੱਛਾ, ਉਹ ਪੱਤਰਕਾਰ ਕਿਸੇ ਨੇ ਉਹ ਬੰਦਾ ਲੱਭਿਆ, ਉਹ ਲੱਭ ਕੇ ਉਹਦੇ ਨਾਲ ਗੱਲਬਾਤ ਕਰੀ, ਮਿਊਂਚਨ ਸ਼ਹਿਰ ਦੇ ਵਿੱਚ ਰਹਿੰਦਾ ਸੀ ਤੇ ਉਹਦੇ ਨਾਲ ਗੱਲਬਾਤ ਕਰੀ। ਗੱਲਬਾਤ ਕਰਕੇ ਤੇ ਜਦੋਂ ਉਹਦੇ ਨਾਲ ਬੰਦੇ ਨੇ ਪੁੱਛਿਆ ਵੀ ਤੈਨੂੰ ਪਤਾ ਨਹੀਂ ਸੀ, ਉਸ ਬੰਦੇ ਨੇ ਜਿਹੜੀ ਗੱਲ ਕਹੀ, ਉਹ ਕਹਿੰਦਾ ਜਦੋਂ ਰਹਿਣ ਦੀ ਪਰਮਿਸ਼ਨ ਨਾ ਹੋਵੇ, ਕੋਲੇ ਯੂਰੋ ਨਾ ਹੋਣ ਤੇ ਟ੍ਰੇਨ ਦੇ ਵਿੱਚ ਟਿਕਟ ਕਰਨ ਵਾਸਤੇ, ਸਫ਼ਰ ਕਰਨ ਵਾਸਤੇ ਟਿਕਟ ਨਾ ਹੋਵੇ, ਤੇ ਬਾਈ ਉਸ ਨੂੰ ਕੁਝ ਨਹੀਂ ਪਤਾ ਵੀ ਉਹ ਕਿੱਥੇ ਹੈਗਾ ਤੇ ਕੌਣ ਹੈ ਤੇ ਉਹਦੇ ਨਾਲ ਕੌਣ ਬੈਠਾ ਹੈ। ਵਾਕਈ ਗੱਲ ਸਹੀ ਹੈ ਬਾਈ, ਇਹਦੇ ਇਹ ਗੱਲ ਨੂੰ ਮੈਂ ਐਗਰੀ ਕਰਦਾ, ਕਾਰਨ ਮੈਂ ਵੀ ਜਰਮਨ ਰਿਹਾ। ਵਾਕਈ ਬਾਈ ਜੀ ਜਦੋਂ ਬੰਦੇ ਤੋਂ ਇਹ ਲੱਗਦਾ ਵੀ ਉਹ ਆਊਟ ਕ੍ਰੈਸ਼ ਹੋ ਸਕਦਾ, ਆਊਟ ਕ੍ਰੈਸ਼ ਮੀਨਸ ਵੀ ਉਸ ਨੇ ਉੱਥੇ ਸਟੇ ਲਈ ਹੋਈ ਹੈ, ਅਜ਼ੀਲ ਅਜੀਲ ਤੋਂ ਬਾਅਦ ਕੀ ਉਹ ਆਊਟ ਕ੍ਰੈਸ਼ ਵੀ ਹੋ ਸਕਦਾ ਹੈ, ਉਹਦੇ ਕੋਲੇ ਕੰਮ ਦੀ ਪਰਮਿਸ਼ਨ ਵੀ ਨਹੀਂ ਹੋਣੀ ਵੀ ਜਿਸ ਹਿਸਾਬ ਨਾਲ ਉਹ ਵੀ ਉੱਥੇ ਆਪਦਾ ਟਾਈਮ ਪਾਸ ਕਰ ਰਿਹਾ ਹੈ। ਤੀਜਾ, ਉਹ ਕਿਤੇ ਕੰਮ ਤੇ ਜਾ ਰਿਹਾ ਹੈ ਜਾਂ ਕੰਮ ਤੋਂ ਜਵਾਬ ਮਿਲ ਗਿਆ। ਇਹ ਚੀਜ਼ਾਂ europe 'ਚ ਤਾਂ ਚਲੋ ਹੋਣਗੀਆਂ, ਬਾਕੀ ਮੈਂ ਜਰਮਨ ਰਿਹਾ, ਮੈਂ ਜਰਮਨ ਬਾਰੇ ਹੀ ਦੱਸ ਸਕਦਾ ਵੀ ਵਾਕਈ ਹਕੀਕਤ ਹੈ, ਕਿਉਂਕਿ ਰਹਿਣ ਦੀ ਪਰਮਿਸ਼ਨ ਨਹੀਂ, ਆਊਟ ਕ੍ਰੈਸ਼, ਫਿਰ ਤੀਜੇ ਨੰਬਰ ਤੇ ਕੰਮ ਹੈ ਨਹੀਂ। ਹੁਣ ਉਸ ਬੰਦੇ ਨੂੰ ਵਾਕਈ ਬਈ ਉੱਥੇ ਕੁਝ ਨਹੀਂ ਪਤਾ ਗਾ ਵੀ ਮੇਰੇ ਕੋਲੇ ਕੌਣ ਬੈਠਾ ਤੇ ਕੌਣ ਨਹੀਂ ਗਾ। ਤੇ ਪਰ ਇੱਕ ਚੀਜ਼ ਇੱਥੇ ਗੱਲ ਕਹਿਣੀ ਵੀ ਬਣਦੀ ਹੈ ਵੀ ਵੇਖੋ, ਉਹ ਬੰਦੇ ਦੀ ਫੋਟੋ ਵਾਇਰਲ ਹੋਣ ਨਾਲ ਉਸ ਬੰਦੇ ਦੀ ਕਿਸਮਤ ਅੱਜ ਉਸ ਨੂੰ ਇੱਕ ਉਸੇ ਜਿਹੜੇ ਪੱਤਰਕਾਰ ਨੇ ਜਾਂ ਜਿਨ੍ਹਾਂ ਨੇ ਵੀ ਉਹਦਾ ਇੰਟਰਵਿਊ ਲਿਆ ਮੈਗਜ਼ੀਨ ਵਾਲਿਆਂ ਨੇ, ਉਹਨਾਂ ਨੇ ਉੱਥੇ ਉਸ ਨੂੰ ਇੱਕ ਪੋਸਟਮੈਨ ਦੀ ਜੌਬ ਦੇਤੀ ਅੱਠ ਸੌ ਯੂਰੋ ਤੇ। ਬਹੁਤ ਵਧੀਆ ਹੋਇਆ, ਆਪਾਂ ਇਸ ਚੀਜ਼ ਦਾ ਸਵਾਗਤ ਵੀ ਕਰਦੇ ਆਂ ਵੀ ਬੰਦੇ ਦੀ ਉਹ ਉਸ ਦੀ ਇਮਾਨਦਾਰੀ ਨੂੰ ਮਿਲੀ ਹੈ, ਵੀ ਉਸਨੇ ਝੂਠ ਨਹੀਂ ਬੋਲਿਆ ਮੇਰੇ ਕੋਲ ਪੇਪਰ ਹੈ ਨਹੀਂ। ਤੇ ਤਾਂ ਕਰਕੇ ਵੇਖੋ ਬਾਈ, ਇਹ ਤਾਂ ਹਕੀਕਤ ਹੈ। ਅੱਛਾ ਵੀ ਦਿਨ ਬਦਲਦੇ ਆ, ਕੋਈ ਪਤਾ ਨਹੀਂ ਕਦੋਂ ਬਦਲ ਜਾਣੇ ਆ, ਪਰ ਇਹ ਨਾ ਸੋਚੋ ਵੀ ਬਈ ਉਹ ਹੀ ਐ ਬਣਿਆ। ਬਾਕੀ ਉੱਥੇ ਜਾ ਕੇ ਜਿਹੜੇ ਇਲੀਗਲ ਜਾ ਕੇ ਤੇ ਸੈੱਟ ਹੁੰਦੇ ਆ ਨਾ ਬਈ, ਉਹ ਹਰੇਕ ਭਰਾ ਦੀ ਕਹਾਣੀ ਲਗਭਗ ਇਵੇਂ ਦੀ ਹੁੰਦੀ ਹੈ। ਤੇ ਇਹ ਅੱਜ ਬਾਈ ਨੂੰ ਆਪਾਂ ਤਾਂ ਧੰਨਵਾਦ ਕਰਦੇ ਆਂ ਬਾਈ ਦਾ, ਅਗਾਂਹ ਵਾਸਤੇ ਫਿਊਚਰ ਹੋਰ ਸੇਫ ਹੋ ਗਿਆ, ਜਿਹੜਾ ਕਿ ਉਸਨੇ ਕਿਸੇ ਹੋਰ ਤਰੀਕੇ ਸੈੱਟ ਹੋਣਾ ਸੀ ਤੇ ਉਸ ਨੂੰ ਹੁਣ ਹੌਲੀ ਹੌਲੀ ਕੰਮ ਦੀ ਪਰਮਿਸ਼ਨ ਮਿਲ ਜੇ ਮਿਲ ਗਈ, ਕਿਉਂਕਿ ਉਹਨਾਂ ਨੇ ਅੱਠ ਸੌ ਯੂਰੋ ਤੇ ਕਰਾਈ ਹੈ, ਉਹਨੂੰ ਫੁੱਲ ਸਾਈਡ ਦਾ ਕੰਮ ਮਿਲ ਗਿਆ, ਆਰਬਾਈਟ ਲਾਉਬਨੈਸ ਮਿਲ ਗਈ। ਫਿਰ ਹੌਲੀ ਹੌਲੀ ਉਹਨੂੰ ਕੋਈ ਹੋਰ, ਜਾਣੀ ਕਿ ਵੀ ਉਹਦਾ ਹੁਣ ਫਿਊਚਰ ਬ੍ਰਾਈਟ ਹੈ ਬਾਈ ਦਾ। ਤੇ ਪ੍ਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ ਬਾਈ, ਢੇਰੀ ਨਾ ਢਾਇਆ ਕਰੋ, ਕੁਝ ਨਹੀਂ ਹੁੰਦਾ ਦੁਨੀਆ ਦੇ ਵਿੱਚ, ਬੜੇ ਦੁਨੀਆ ਘਰੋਂ ਬਾਹਰ ਨਿਕਲ ਕੇ ਵੇਖੋ। ਤੇ ਉਹ ਅਮਰਿੰਦਰ ਗਿੱਲ ਵਾਲੀ ਗੱਲ ਹੈ ਅਖੀਰ ਦੇ ਵਿੱਚ ਵੀ ਜੇ ਘਰ ਦੀ ਛੱਤ ਪਾਉਣੀ ਹੈ ਤਾਂ ਆਪਦੇ ਘਰ ਦੇ ਕਮਰੇ ਦੇ ਵਿੱਚੋਂ ਬਾਹਰ ਨਿਕ ਪੈਰ ਕੱਢਣਾ ਹੀ ਪੈਣਾ। ਤੇ ਇਹ ਗੱਲ ਸੱਚੀਆਂ ਬਾਈ, ਇਹ ਉਹਨਾਂ ਨੂੰ ਹੀ ਪਤਾ ਜਿਹੜੇ ਇਸ ਤਰ੍ਹਾਂ ਜਾ ਕੇ ਸੈੱਟ ਹੁੰਦੇ ਆ। ਜਿਹੜੇ ਬਾਅਦ ਦੇ ਵਿੱਚ ਜਾਂਦੇ ਆ, ਜਿਵੇਂ ਮੰਨ ਲਓ ਸੱਦਣ ਤੇ ਜਾਂ ਕਿਸੇ ਦੇ ਨਾਲ ਪੇਪਰਾਂ ਤੇ, ਬਾਈ ਉਹ ਉਹਨਾਂ ਨੂੰ ਤੱਕ ਚਲੋ ਬੰਦਿਆਂ ਦਾ ਸੈਟਿੰਗ ਵਧੀਆ ਹੋ ਜਾਂਦੀ ਹੈ। ਪਰ ਇਸ ਕਰਕੇ ਬਾਈ ਧੰਨਵਾਦ, ਜਿਉਂਦੇ ਵਸਦੇ ਰਹੋ। ਮੇਰਾ ਚੈਨਲ ਹੈ illegal Brar YouTube ਤੇ ਬਾਈ, ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਜਿਉਂਦੇ ਵਸਦੇ ਰਹੋ, ਬਾਬਾ ਚੜ੍ਹਦੀ ਕਲਾ 'ਚ ਰੱਖੇ।